ਦੇਖੋ ਭਾਜੀ ਜਿਲ੍ਹਾ ਪ੍ਰਸ਼ਾਸਨ ਦੇ ਉਹ ਕੌਂਸਲ ਆਗਰ ਅਸੀਂ ਸ਼ਹਿਰ ਨੂੰ ਇਨਕਰੋਜਮੈਂਟ ਰਹਿਤ ਕਰਨ ਲਈ ਪਿਛਲੇ 15 ਦਿਨ ਤੋਂ ਮੈਮ ਸ਼ੁਰੂ ਕੀਤੀ ਹੋਈ ਹੈ ਜਿਸ ਵਿੱਚ ਵੱਖ-ਵੱਖ ਕਰੋੜ-ਵੱਖ-ਵੱਖ ਏਰੀਆ ਜਿਹੜੇ ਅਸੀਂ ਉਹ ਜਿਹੜੇ ਆ ਉਹਦਾ ਸ਼ਡਿਊਲ ਬਣਾਇਆ ਹੋਇਆ ਉਹਦੇ ਮੁਤਾਬਕ ਅਸੀਂ ਜਿਹੜੀ ਕਾਰਵਾਈ ਕਰ ਰਹੇ ਹਾਂ ਅੱਜ ਕਿੰਨੇ ਕ ਜਿਹੜੇ ਨਜਾਇਜ਼ ਕਬਜ਼ੇ ਢਾਇਆ ਅੱਜ ਅਸੀਂ ਤਕਰੀਬਨ 25 ਤੋਂ 30 ਕਰਾਇਏ ਕੀਤੇ ਆ ਔਰ ਮੈਂ ਦੁਕਾਨਦਾਰਾਂ ਨੂੰ ਵੀ ਇਹੋ ਅਪੀਲ ਕਰਨਾ ਵੀ ਪੂਰਾ ਸਹਿਯੋਗ ਦਿਓ ਕਰੋ ਬੜੇ ਲਿਖੇ ਵਰਗ ਦੇਖੋ ਕੀ ਹਾਲ ਕਰ ਰਿਹਾ ਹੈ ਕੀ ਲੱਗਦਾ ਕਿ ਸਿਰਫ ਸਵੇਰ ਸਵਾਰਨਾ ਹੀ ਇਹ ਹਟਾਈ ਜਾ ਸਕਦੇ ਆ ਜਾਂ ਇਹਨਾਂ ਨੂੰ ਨੋਟਿਸ ਜਾਰੀ ਕਰਕੇ ਜਾਂ ਨਹੀਂ ਭਾਜੀ ਇਹਨਾਂ ਨੂੰ ਮਨਾਦੀ ਵੀ ਕਰਾਈ ਹੈ ਨੋਟਿਸ ਦਿੱਤੇ ਹੁਣ ਤੁਸੀਂ ਬਿਹਤਰ ਜਾਣਦੇ ਹੋ ਵੇਖੋ ਫਿਸ਼ਪਾਰਕ ਤੇ ਫਿਸ਼ ਮਾਰਕੀਟ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਗਈ ਹੈ ਕਿਉਂਕਿ ਜਦੋਂ ਅਸੀਂ ਵੀ ਲਗਾਤਾਰ ਤੁਰੇ ਰਵਾਂਗੇ ਨਾ ਜੇ ਜੇ ਅਸੀਂ ਬੰਦ ਹੋ ਜਾਾਂਗੇ ਫਿਰ ਕੰਮ ਜਿਹੜਾ ਲਟਕੋ ਜੀ ਤੇ ਜੇ ਅਸੀਂ ਤੁਰੇ ਰਹੀਏ ਵੀ ਇਹਨਾਂ ਨੂੰ ਸੁਝੋਦਾਂ ਤਾਂ ਆਪਣੇ ਆਪ ਲੋਕਾਂ ਨੇ ਬੋਲ ਜੀ ਦੁਕਾਨ ਦਾ ਇਤਰਾਜ਼ ਕਰ ਦੇਣੀ ਫਿਰ ਦੇਖੋ 2-3% ਲੋਕ ਹੁੰਦੇ ਜਿਹੜੇ ਇਤਰਾਜ਼ ਕਰਦੇ ਆ ਜ਼ਿਆਦਾਤਰ ਲੋਕ ਬਹੁਤ ਖੁਸ਼ ਹੁੰਦੇ ਆ ਪਬਲਿਕ ਬਹੁਤ ਗੋਚ ਰਹੀ ਹੈ ਲੋਕਾਂ ਨੂੰ ਨਕਦ ਦੇ ਵਿੱਚ ਕੋਈ ਪ੍ਰਕਾਰ ਦੀ ਕੋ ਮੁਸ਼ਕਲੀਆਂ ਆਉਂਦੀਆਂ ਤੇ ਵਧੀਆ ਆ ਸਾਰੇ ਦੁਕਾਨਦਾਰ ਇੱਕ ਦੋ ਪਰਸੈਂਟ ਹੁੰਦੇ ਆ ਬਜੀ ਇਹ ਉਹਨਾਂ ਦੇ ਕਿਤੇ ਜਿਹਨੇ ਸਬਜ਼ੇ ਕੀਤੇ ਹੋਏ ਆਗੇ ਹਾਂ ਹਾਂ ਬਿਲਕੁਲ ਬਿਲਕੁਲ ਜਿਹਨਾਂ ਟੈਂਪਰੇਰੀ ਇਨਕ੍ਰੋਜਮੈਂਟਾਂ ਕੀਤੀਆਂ ਉਹ ਜਿੱਤ ਤੋਂ ਬਿਨਾਂ ਰਿਆ ਹੀ ਨਹੀਂ ਜਾ ਸਕਦਾ ਵੇਖੋ ਇਹ ਤੁਹਾਡੇ ਸਾਹਮਣੇ ਮਰੀਆਰੀ ਵਾਲੇ ਦੋ ਹੀ ਪੜ੍ਹੇ ਲਿਖੇ ਬਿਲਕੁਵਾਲਿਫਾਈਡ ਬੰਦੇ ਤਿੰਨ ਵਾਰ ਹੀ ਕਹਿ ਚੁੱਕਿਆ ਉਹ ਇੱਕ ਐਡਵੋਕੇਟ ਹਰਾਨਗੀ ਵਾਲੀ ਗੱਲ ਆ ਕਿ ਪੜ੍ਹਿਆ ਲਿਖਿਆ ਵਰਗ ਵੀ ਇਹ ਕੰਮ ਕਰੇ ਸਈ ਦੁਕਾਨਦਾਰਾਂ ਦਾ ਕਹਿਣਾ ਆ ਕਿ ਸਿਰਫ ਟਾਰਗੇਟ ਕਰਕੇ ਜਾਂ ਰਾਜਨੀਤਿਕ ਨੇਤਾਵਾਂ ਦੇ ਨਹੀਂ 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 ਭਾਜੀ ਟਾਰਗੇਟ ਦੀ ਇਤਾਂ ਹੋਵੇ ਤੇ ਇੱਕ ਪਾਸੇ ਤੋਂ ਦੂਜੇ ਪਾਸੇ ਸੱਕ ਸਾਰਾ ਟਾਰਗੇਟ ਕਿੱਥੋਂ ਕੀ ਅਪੀਲ ਕੀ ਆ ਅਪੀਲ ਤੇਰੀਆਂ ਦੁਕਾਨਦਾਰਾਂ ਨੇ ਇਹ ਹੋਊਗਾ ਵੀ ਸਾਨੂੰ ਨਗਰ ਕੌਂਸਲ ਤੋਂ ਸਹਿਯੋਗ ਦਿਓ ਅਸੀਂ ਤੁਹਾਡੀ ਬਿਹਤਰੀ ਵਾਸਤੇ ਕੰਮ ਕਰਨ ਡਿਆ ਹੁਣ ਬਾਜ਼ਾਰਾਂ ਦੇ ਵਿੱਚ ਜਿਹੜਾ ਵਪਾਰ ਮੰਡਲਾ ਉਹ ਸਾਡੇ ਨਾਲ ਬਿਲਕੁਲ ਖੜਾ ਹੈ ਉਹ ਕਹਿੰਦੀਆਂ ਕਹਿੰਦੇ ਵੀ ਠੀਕ ਹੈ ਵੀ ਤੁਹਾਡੀ ਕਰਨ ਨਾਲ ਲੋਕਾਂ ਦੇ ਅੰਦਰ ਦੁਕਾਨਦਾਰਾਂ ਦੀ ਜਿਹੜੀ ਦੁਕਾਨ ਤੇ ਗਾਹ ਪਏ ਨੇ ਤੇ ਲੋਕ ਅੰ ਪਾਰ ਦੇ ਲੋਕ ਜਿੰਨੇ ਵੀ ਆ ਸੰਡੇ ਬਾਜ਼ਾਰ ਲੱਗ ਜਾਂਦਾ ਹੀ ਕਦੇ ਕੁਝ ਲੱਗ ਜਾਂਦਾ ਹੀ ਉਹਦੇ ਵਿੱਚ ਵੀ ਅਸੀਂ ਪੂਰੇ ਸਤਰ ਕੋਏ ਆ ਕਿ ਕੱਲ ਸੰਡੇ ਬਾਜ਼ਾਰ ਆ ਲੋਕ ਆ ਜਾਂਦੇ ਆ ਬਾਹਰੋਂ ਵਿਚਾਰੇ ਜਿਹੜੇ ਇੱਥੇ ਟੈਕਸ ਭਰਨਦੇ ਆ ਸਾਰਾ ਹੋਰ ਜੀਐਸਟੀ ਧਾਰਨਦੇ ਆ ਉਹ ਦੁਕਾਨਦਾਰੋਂ ਬੰਦਾ ਬੈਠੇ ਜਿਹੜੇ ਬਾਹਰੋਂ ਆ ਜਾਂਦੇ ਆ ਸੇਲਾ ਸੁਲਾ ਲਾ ਕੇ ਨਾਲੇ ਤੇ ਇਨਕ੍ਰੋਜਮੈਂਟ ਕਰਦੇ ਨਾਲ ਗੰਦ ਪਾਏ ਨਾ ਕੋਈ ਟੈਕਸ ਦੇ ਆ ਰੋਜੀ ਮਹਮ ਸ਼ੁਰੂ ਕੀਤੀ ਬਿਲਕੁਲ ਡੇਲੀ ਡਿਲੀਵਰੀ ਦੇਖੋ ਭਾਜੀ ਜ਼ਿਲ੍ਹਾ ਪ੍ਰਸ਼ਾਸਨ ਦੇ ਉਹ ਤੌਰ ਤਾਕ ਅੱਜ ਸ਼ਹਿਰ ਨੂੰ ਇਨਕ੍ਰੋਜਮੈਂਟ ਰਹਿਤ ਕਰਨ ਲਈ ਪਿਛਲੇ 15 ਦਿਨ ਤੋਂ ਮਹਮ ਸ਼ੁਰੂ ਕੀਤੀ ਹੋਈ ਆ ਇਸ ਵਿੱਚ ਵੱਖ-ਵੱਖ ਕਰੋੜ-ਵੱਖ-ਵੱਖ ਏਰੀਆ ਜਿਹੜੇ ਅਸੀਂ ਉਹ ਜਿਹੜੇ ਆ ਉਹਦਾ ਸ਼ਡਿਊਲ ਬਣਾਇਆ ਹੋਇਆ ਉਹਦੇ ਮੁਤਾਬਕ ਅਸੀਂ ਜਿਹੜੀ ਕਾਰਵਾਈ ਕਰ ਰਹੇ ਹਾਂ ਅੱਜ ਕਿੰਨੇ ਕ ਜਿਹੜੇ ਨਜਾਇਜ਼ ਕਬਜ਼ੇ ਹਟਾਏ ਜਾਏ ਅੱਜ ਅਸੀਂ ਤਕਰੀਬਨ 25 ਤੋਂ 30 ਘਰਾਏ ਕੀਤੇ ਆ ਔਰ ਮੈਂ ਦੁਕਾਨਦਾਰਾਂ ਨੂੰ ਵੀ ਇਹੋ ਅਪੀਲ ਕਰਨਾ ਵੀ ਪੂਰਾ ਸਹਿਯੋਗ ਦਿਓ ਕਰੋ ਬੜੇ ਲੇ ਕੇ ਵਰਕ ਦੇਖੋ ਕੀ ਹਾਲ ਕਰ ਰਿਹਾ ਕੀ ਲੱਗਦਾ ਕਿ ਸਿਰਫ ਸਵੇਰ ਸਵਾਰ ਨਾਲ ਹੀ ਇਹ ਹਟਾਏ ਜਾ ਸਕਦੇ ਆ ਜਾਂ ਇਹਨਾਂ ਨੂੰ ਨੋਟਿਸ ਜਾਰੀ ਕਰਕੇ ਜਾਂ ਨਹੀਂ ਭਾਜੀ ਇਹਨਾਂ ਨੂੰ ਮਨਾਤੀ ਵੀ ਕਰਾਈ ਹੈ ਨੋਟਿਸ ਦਿੱਤੇ ਹੁਣ ਤੁਸੀਂ ਬਿਹਤਰ ਜਾਣਦੇ ਹੋ ਵੇਖੋ ਫਿਸ਼ ਮਾਰਕਟ ਦੇ ਫਿਸ਼ ਮਾਰਕ ਕਿਉਂਕਿ ਜਦੋਂ ਅਸੀਂ ਵੀ ਲਗਾਤਾਰ ਤੁਰੇ ਰਵਾਂਗੇ ਨਾ ਜੇ ਕਿ ਅਸੀਂ ਬੰਦ ਹੋ ਜਾਾਂਗੇ ਫਿਰ ਕੰਮ ਜਿਹੜਾ ਲਟਕੋ ਜੀ ਤੇ ਜੇ ਅਸੀਂ ਵੀ ਤੁਰੇ ਰਹੀਏ ਵੀ ਇਹਨਾਂ ਨੂੰ ਸੁਝੋ ਤਾਂ ਆਪਣੇ ਆਪ ਲੋਕਾਂ ਲਈ ਬਹੁਤ ਜੀ ਦੁਕਾਨਦਾਰ ਇਤਰਾਜ਼ ਕਰਦੇ ਨਹੀਂ ਫਿਰ ਦੇਖੋ 2-3% ਲੋਕ ਹੁੰਦੇ ਜਿਹੜੇ ਇਤਰਾਜ਼ ਕਰਦੇ ਆ ਜ਼ਿਆਦਾਤਰ ਲੋਕ ਬਹੁਤ ਖੁਸ਼ ਹੁੰਦੇ ਪਬਲਿਕ ਬਹੁਤ ਖੁਸ਼ ਹੁੰਦੀ ਆ ਲੋਕਾਂ ਨੂੰ ਨਕਦ ਦੇ ਵਿੱਚ ਕੋਈ ਪ੍ਰਕਾਰ ਦੀ ਕੋਈ ਮੁਸ਼ਕਿਲ ਨਹੀਂ ਹੁੰਦੀ ਤੇ ਵਧੀਆ ਆ ਸਾਰੇ ਦੁਕਾਨਦਾਰ 1-2% ਹੁੰਦੇ ਆ ਬਜੀ ਇਹ ਉਹਨਾਂ ਦੇ ਕਿਤੇ ਜਿਹਨੇ ਕਬਜੇ ਕੀਤੇ ਹੋਏ ਆ ਕਿ ਹਾਂ ਹਾਂ ਬਿਲਕੁਲ ਬਿਲਕੁਲ ਜਿਹਨਾਂ ਟੈਂਪਰੇਰੀ ਇਨਕ੍ਰੋਜਮੈਂਟਾਂ ਕੀਤੀਆਂ ਉਹ ਦਿੱਤ ਤੋਂ ਬਿਨਾਂ ਰਿਆ ਹੀ ਨਹੀਂ ਜਾ ਸਕਦਾ ਵੇਖੋ ਇਹ ਤੁਹਾਡੇ ਸਾਹਮਣੇ ਮਰੀਆਰੀ ਵਾਲੇ ਦੋ ਹੀ ਪੜ੍ਹੇ ਲਿਖੇ ਬਿਲਕੁਲ ਕੁਆਲੀਫਾਈਡ ਬੰਦੇ ਤਿੰਨ ਵਾਰੀ ਕਹਿ ਚੁੱਕਿਆ ਉਹ ਇੱਕ ਐਡਵੋਕੇਟ ਹਨਾਂਗੀ ਵਾਲੀ ਗੱਲ ਆ ਪੜ੍ਹਿਆ ਲਿਖਿਆ ਵਰਗ ਵੀ ਇਹ ਕੰਮ ਕਰੇ ਕਈ ਦੁਕਾਨਦਾਰਾਂ ਦਾ ਕਹਿਣਾ ਕਿ ਸਿਰਫ ਟਾਰਗੇਟ ਕਰਕੇ ਜਾਂ ਰਾਜ ਦੇ ਨੇਤਾਵਾਂ ਦੇ ਨਹੀਂ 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 ਭਾਜੀ ਟਾਰਗੇਟ ਇੱਦਾਂ ਹੋਵੇ ਤੇ ਇੱਕ ਪਾਸੇ ਤੋਂ ਦੂਜੇ ਪਾਸੇ ਸੱਕ ਸਾਰਾ ਟਾਰਗੇਟ ਕਿੱਥੋਂ ਕੀ ਅਪੀਲ ਕੀ ਆ ਅਪੀਲ ਤੇਰੀਏ ਦੁਕਾਨਦਾਰਾਂ ਨੇ ਇਹ ਹੋਊਗਾ ਵੀ ਸਾਨੂੰ ਨਗਰ ਕੌਂਸਲ ਦਾ ਸਹਿਯੋਗ ਦਿਓ ਅਸੀਂ ਤੁਹਾਡੀ ਬਿਹਤਰੀ ਵਾਸਤੇ ਕੰਮ ਕਰਨ ਡਿਆ ਹੁਣ ਬਾਜ਼ਾਰਾਂ ਦੇ ਵਿੱਚ ਜਿਹੜ ਉਹ ਸਾਡੇ ਨਾਲ ਬਿਲਕੁਲ ਖੜਾ ਹੈ ਉਹ ਕਹਿੰਦੀਆਂ ਕਹਿੰਦੇ ਵੀ ਠੀਕ ਹੈ ਵੀ ਤੁਹਾਡੀ ਕਰਨਾਲ ਲੋਕਾਂ ਦੇ ਅੰਦਰ ਦੁਕਾਨਦਾਰਾਂ ਦੀ ਜਿਹੜੀ ਦੁਕਾਨਾਂ ਦੇ ਘਾਟ ਆਏ ਨੇ ਤੇ ਲੋਕ ਅੰਦਰ ਆਉਂਦੇ ਨਹੀਂ ਬਾਹਰ ਤੇ ਲੋਕ ਜਿੰਨੇ ਵੀ ਆ ਸੰਡੇ ਬਾਜ਼ਾਰ ਲੱਗ ਜਾਂਦਾ ਹੈ ਕਦੇ ਕੁਝ ਲੱਗ ਜਾਂਦਾ ਹੈ ਉਹਦੇ ਵਿੱਚ ਵੀ ਅਸੀਂ ਪੂਰੇ ਅਸਤਰ ਕੋਏ ਆ ਵੀ ਕੱਲ ਸੰਡੇ ਬਾਜ਼ਾਰ ਆ ਲੋਕ ਆ ਜਾਂਦੇ ਆ ਬਾਹਰੋਂ ਵਿਚਾਰੇ ਜਿਹੜੇ ਇੱਥੇ ਟੈਕਸ ਮਾਰਨ ਦੇ ਆ ਸਾਰਾ ਉਹ ਜੀਐਸਟੀ ਧਾਰਨ ਦੇ ਆ ਉਹ ਦੁਕਾਨਦਾਰੋਂ ਬੈਠੇ ਜਿਹੜੇ ਬਾਹਰੋਂ ਆ ਜਾਂਦੇ ਆ ਸੇਲਾ ਸੁਲਾ ਲਾ ਕੇ ਨਾਲੇ ਤੇ ਐਕਸਲੂਜਮੈਂਟ ਕਰਦੇ ਨਾਲ ਗੰਦ ਪਾਏ ਨਾ ਕੋਈ ਟੈਕਸ ਦੇ ਆ ਰੋਜੀ ਇਹ ਮਮਸ਼ੀਤੂ ਕੀ ਦੀ ਬਿਲਕ